ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਅੱਜ ਅਸੀਂ ਗੱਲ ਕਰਾਂਗੇ ਜੀ ਕਿ 19 ਜਨਵਰੀ ਤੋਂ ਲੈ ਕੇ 22 ਜਨਵਰੀ ਤੱਕ ਕਿਹੜੀਆਂ ਰਾਸ਼ੀਆਂ ਦੀ ਕਿਸਮਤ ਬਦਲਣ ਵਾਲੀ ਹੈ। ਮਠਿਆਈ ਵੰਡਣ ਦੇ ਲਈ ਹੋ ਜਾਓ ਤਿਆਰ। ਅੱਜ ਸਵੇਰ ਤੋਂ ਹੀ ਇਹਨਾਂ ਰਾਸ਼ੀਆਂ ਦੇ ਦੁੱਖ ਦਰਦ ਦੂਰ ਹੋ ਜਾਣਗੇ। ਖੁਦ ਭਗਵਾਨ ਭੋਲੇਨਾਥ ਜੀ 12 ਰਾਸ਼ੀਆਂ ਦੇ ਵਿੱਚੋਂ ਕੁਝ ਰਾਸ਼ੀਆਂ ਦੇ ਉੱਪਰ ਬਹੁਤ ਜ਼ਿਆਦਾ ਪ੍ਰਸੰਨ ਹੋ ਚੁੱਕੇ ਹਨ। ਫਿਰ ਇਹਨਾਂ ਨੂੰ ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਇਹਨਾਂ ਦੀ ਜ਼ਿੰਦਗੀ ਵਿੱਚ ਆਉਣ ਵਾਲੀਆਂ ਹਨ ਬਸ ਖੁਸ਼ੀਆਂ ਹੀ ਖੁਸ਼ੀਆਂ। ਇਹਨਾਂ ਰਾਸ਼ੀ ਵਾਲਿਆਂ ਦੇ ਸਾਰੇ ਦੁੱਖ, ਕਲੇਸ਼, ਦਰਦ ਦੂਰ ਹੋ ਜਾਣਗੇ। ਇਹਨਾਂ ਰਾਸ਼ੀ ਵਾਲਿਆਂ ਨੂੰ ਅਪਾਰ ਖੁਸ਼ੀਆਂ ਮਿਲਣ ਵਾਲੀਆਂ ਹਨ, ਜਿਸ ਨਾਲ ਇਹਨਾਂ ਦਾ ਜੀਵਨ ਹੀ ਬਦਲ ਜਾਵੇਗਾ। ਦੋਸਤੋ, ਉਹ ਰਾਸ਼ੀਆਂ ਕਿਹੜੀਆਂ ਹਨ, ਆਓ ਜਾਣਦੇ ਹਾਂ ਇਸ ਵੀਡੀਓ ਦੇ ਰਾਹੀਂ। ਇਸ ਲਈ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸੁਣਨਾ ਜੀ, ਕਿਉਂਕਿ ਉਹਨਾਂ ਰਾਸ਼ੀਆਂ ਵਾਲਿਆਂ ਲਈ ਇਹ ਵੀਡੀਓ ਬਹੁਤ ਹੀ ਮਹੱਤਵਪੂਰਨ ਰਹਿਣ ਵਾਲੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਹਰ ਇੱਕ ਵਿਅਕਤੀ ਆਪਣੇ ਭਵਿੱਖ ਨੂੰ ਵਧੀਆ ਬਣਾਉਣ ਦੇ ਲਈ ਯਤਨ ਕਰਦਾ ਹੀ ਰਹਿੰਦਾ ਹੈ ਅਤੇ ਦੁਨੀਆ ਦੇ ਵਿੱਚ ਹਰੇਕ ਵਿਅਕਤੀ ਆਪਣੇ ਭਵਿੱਖ ਨੂੰ ਜਾਣਨ ਦੇ ਲਈ ਜਲਦਬਾਜ਼ੀ ਵਿੱਚ ਵੀ ਰਹਿੰਦਾ ਹੈ, ਕਿਉਂਕਿ ਮਨੁੱਖਾਂ ਦੀ ਜ਼ਿੰਦਗੀ ਵਿੱਚ ਗ੍ਰਹਿਾਂ ਦੀ ਚਾਲ ਦਾ ਕਾਫੀ ਮਹੱਤਵ ਹੈ ਤੇ ਇਹਨਾਂ ਦੀ ਚਾਲ ਦਾ ਸਿੱਧਾ ਅਸਰ ਸਾਡੇ ਜੀਵਨ ਤੇ ਹੀ ਪੈਂਦਾ ਹੈ। ਕਿਸੇ ਗ੍ਰਹਿ ਦੀ ਦਸ਼ਾ ਬਦਲਣ ਦੇ ਲਈ ਰਾਸ਼ੀ ਦੀ ਦਸ਼ਾ ਵੀ ਨਿਰੰਤਰ ਬਦਲਦੀ ਰਹਿੰਦੀ ਹੈ। ਇਸ ਕ੍ਰਮ ਦੇ ਵਿੱਚ ਇਸ ਵਾਰ ਇੱਕ ਅਜਿਹਾ ਸਹਿਯੋਗ ਬਣ ਰਿਹਾ ਹੈ, ਜਿਸ ਦੇ ਵਿੱਚ ਭਗਵਾਨ ਭੋਲੇਨਾਥ ਖੁਦ ਇਹਨਾਂ 12 ਰਾਸ਼ੀਆਂ ਦੇ ਵਿੱਚੋਂ ਕੁਝ ਰਾਸ਼ੀਆਂ ਦੀ ਕਿਸਮਤ ਚਮਕਾਉਣ ਵਾਲੇ ਹਨ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਭੋਲੇਨਾਥ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਭੋਲੇਨਾਥ ਦੀ ਕਿਰਪਾ ਤੁਹਾਡੇ ਤੇ ਹੋ ਜਾਵੇ। ਦੋਸਤੋ, ਭਗਵਾਨ ਭੋਲੇਨਾਥ ਨੂੰ ਅਨਾਇ ਦਾ ਦੇਵਤਾ ਵੀ ਕਿਹਾ ਜਾਂਦਾ ਹੈ। ਜਿਨ੍ਹਾਂ ਦੇ ਉੱਪਰ ਇਹਨਾਂ ਦੀ ਕਿਰਪਾ ਹੁੰਦੀ ਹੈ, ਉਹਨਾਂ ਦਾ ਜੀਵਨ ਬਹੁਤ ਖੁਸ਼ਹਾਲ ਹੁੰਦਾ ਹੈ। ਉਹਨਾਂ ਦਾ ਜੀਵਨ ਖੁਸ਼ੀਆਂ ਦੇ ਨਾਲ ਭਰ ਜਾਂਦਾ ਹੈ। ਜੋ ਚਾਹੇ ਗਰੀਬ ਹੋਣ ਜਾਂ ਅਮੀਰ ਹੋਣ, ਉਹਨਾਂ ਦੇ ਘਰ ਧਨ ਆਉਣ ਦੀ ਬਹੁਤ ਜ਼ਿਆਦਾ ਕਾਰਨ ਬਣ ਜਾਂਦੇ ਹਨ ਤੇ ਉਹ ਅਮੀਰ ਹੋ ਜਾਂਦੇ ਹਨ। ਜੇਕਰ ਸਾਡੇ ਗ੍ਰਹਿਾਂ ਦੇ ਵਿੱਚ ਪਰਿਵਰਤਨ ਹੁੰਦਾ ਹੈ ਤਾਂ ਉਸ ਦਾ ਅਸਰ ਰਾਸ਼ੀਆਂ ਦੇ ਉੱਤੇ ਨਕਾਰਾਤਮਕ ਤੇ ਸਕਾਰਾਤਮਕ ਜ਼ਰੂਰ ਪੈਂਦਾ ਹੈ। ਇਹਨਾਂ ਸ਼ਾਸਤਰਾਂ ਦੇ ਮੁਤਾਬਿਕ ਫਿਰ ਇਹ ਸੰਜੋਗ ਬਣ ਰਿਹਾ ਹੈ। 12 ਰਾਸ਼ੀਆਂ ਦੇ ਵਿੱਚੋਂ ਕੁਝ ਰਾਸ਼ੀਆਂ ਦੀ ਕਿਸਮਤ ਖੁਦ ਭਗਵਾਨ ਭੋਲੇਨਾਥ ਜੀ ਚਮਕਾਉਣ ਵਾਲੇ ਹਨ। ਦੋਸਤੋ, ਭਗਵਾਨ ਭੋਲੇਨਾਥ ਹੁਣ ਇਹਨਾਂ ਰਾਸ਼ੀ ਵਾਲਿਆਂ ਤੇ ਕਾਫੀ ਪ੍ਰਸੰਨ ਹੋ ਚੁੱਕੇ ਹਨ, ਜਿਸ ਨਾਲ ਇਹਨਾਂ ਰਾਸ਼ੀ ਵਾਲਿਆਂ ਦੇ ਉੱਪਰ ਧਨ ਦੀ ਵਰਖਾ ਹੋਣ ਵਾਲੀ ਹੈ। ਇਹਨਾਂ ਖੁਸ਼ਕਿਸਮਤ ਰਾਸ਼ੀਆਂ ਦੀ ਜੇਕਰ ਅਸੀਂ ਗੱਲ ਕਰੀਏ, ਇਹਨਾਂ ਰਾਸ਼ੀਆਂ ਨੂੰ ਧਨ ਲਾਭ ਦੀਆਂ ਵੱਡੀਆਂ ਵੱਡੀਆਂ ਸਫਲਤਾਵਾਂ ਪ੍ਰਾਪਤ ਹੋ ਜਾਣਗੀਆਂ। ਉਹਨਾਂ ਭਾਗਸ਼ਾਲੀਆਂ ਦੇ ਵਿੱਚੋਂ ਪਹਿਲੀ ਰਾਸ਼ੀ ਹੈ ਜੀ ਬ੍ਰਿਸ਼ਕ ਰਾਸ਼ੀ। ਬ੍ਰਿਸ਼ਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਤੁਹਾਡੀ ਕਿਸਮਤ ਹੁਣ ਚਮਕ ਜਾਵੇਗੀ। ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੀ ਬਣਿਆ ਰਹੇਗਾ। ਅਸੀਂ ਸਾਰੇ ਹੀ ਜਾਣਦੇ ਹਾਂ ਕਿ ਇਸ ਦੁਨੀਆ ਵਿੱਚ ਸਾਰੇ ਇੱਕ ਸਮਾਨ ਨਹੀਂ ਹੁੰਦੇ। ਉਸ ਦੀ ਅਮੀਰੀ ਗਰੀਬੀ ਉਸ ਦੀ ਮਿਹਨਤ ਤੇ ਨਿਰਭਰ ਕਰਦੀ ਹੈ। ਜੇਕਰ ਕੋਈ ਗਰੀਬ ਪੈਦਾ ਹੁੰਦਾ ਹੈ ਤਾਂ ਉਹ ਆਪਣੀ ਮਿਹਨਤ ਦੇ ਨਾਲ ਅਮੀਰ ਬਣ ਸਕਦਾ ਹੈ। ਕੁਝ ਲੋਕ ਇਹੋ ਜਿਹੇ ਹੁੰਦੇ ਹਨ ਜੋ ਸ਼ੁਰੂ ਤੋਂ ਹੀ ਅਮੀਰ ਹੁੰਦੇ ਹਨ। ਭਗਵਾਨ ਭੋਲੇਨਾਥ ਦੀ ਲਗਾਤਾਰ ਕਿਰਪਾ ਉਹਨਾਂ ਤੇ ਬਣੀ ਹੀ ਰਹਿੰਦੀ ਹੈ, ਜਿਸ ਨਾਲ ਪਰਿਵਾਰਕ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ। ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਇਸ ਰਾਸ਼ੀ ਵਾਲੇ ਲੋਕਾਂ ਨੂੰ ਵਪਾਰ ਦੇ ਵਿੱਚ ਵਾਧਾ ਹੋਣ ਵਾਲਾ ਹੈ, ਧਨ ਲਾਭ ਵੀ ਹੋਣ ਵਾਲਾ ਹੈ ਤੇ ਨਾਲ ਹੀ ਨਾਲ ਧਾਰਮਿਕ ਕਾਰਜ ਵੀ ਇਹ ਸਮੇਂ ਸਿਰ ਪੂਰੇ ਕਰ ਲੈਣਗੇ ਅਤੇ ਘਰ ਦੇ ਵਿੱਚ ਕੋਈ ਵੀ ਧਾਰਮਿਕ ਕਾਰਜ ਇਹਨਾਂ ਦੇ ਨਵਾਂ ਹੋ ਸਕਦਾ ਹੈ। ਨਵੇਂ ਕਾਰਜ ਨੂੰ ਕਰਨ ਦੇ ਲਈ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਅਨੁਕੂਲ ਹੈ। ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਇਸ ਰਾਸ਼ੀ ਵਾਲੇ ਲੋਕ ਕਰਜ਼ੇ ਤੋਂ ਮੁਕਤ ਹੋ ਜਾਣਗੇ ਅਤੇ ਧਨ ਲਾਭ ਦੇ ਵੀ ਇਹਨਾਂ ਦੇ ਲਈ ਯੋਗ ਬਣ ਰਹੇ ਹਨ। ਭਗਵਾਨ ਭੋਲੇਨਾਥ ਜੀ ਦੇ ਆਸ਼ੀਰਵਾਦ ਦੇ ਨਾਲ ਬ੍ਰਿਸ਼ਕ ਰਾਸ਼ੀ ਵਾਲੇ ਲੋਕ ਲਾਭਕਾਰੀ ਹੋਣ ਵਾਲੇ ਹਨ। ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਵੀ ਠੀਕ ਹੋ ਜਾਵੇਗੀ। ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਹੀ ਤੁਹਾਡੇ ਸਾਰੇ ਕੰਮ ਸਫਲਤਾਪੂਰਵਕ ਹੋ ਜਾਣਗੇ। ਨੌਕਰੀ ਦੇ ਵਿੱਚ ਤੁਹਾਨੂੰ ਪ੍ਰਮੋਸ਼ਨ ਵੀ ਮਿਲ ਜਾਵੇਗੀ। ਕਹਿਣਾ ਗਲਤ ਨਹੀਂ ਹੋਵੇਗਾ ਕਿ ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਇਹ ਸਮਾਂ ਤੁਹਾਡੇ ਲਈ ਚੰਗਾ ਸਾਬਿਤ ਹੋਣ ਵਾਲਾ ਹੈ। ਇਸ ਸਮੇਂ ਦਾ ਭਰਪੂਰ ਲਾਭ ਉਠਾਓ। ਇਸ ਸਮੇਂ ਨੂੰ ਕਦੇ ਵੀ ਹੱਥ ਵਿੱਚੋਂ ਨਾ ਜਾਣ ਦਿਓ। ਜਿਹੜੇ ਇਸ ਰਾਸ਼ੀ ਵਾਲੇ ਲੋਕ ਨੌਕਰੀ ਦੇ ਨਾਲ ਸੰਬੰਧ ਰੱਖਦੇ ਹਨ, ਉਹਨਾਂ ਨੂੰ ਨੌਕਰੀ ਦੇ ਵਿੱਚ ਉਹਨਾਂ ਦੀ ਤਨਖਾਹ ਵਿੱਚ ਵਾਧਾ ਹੋਣ ਵਾਲਾ ਹੈ। ਇਸ ਲਿਸਟ ਦੀ ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਤੁਸੀਂ ਦਿਨ ਰਾਤ ਚੌਗਣੀ ਤਰੱਕੀ ਕਰੋਗੇ। ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਹੀ ਤੁਸੀਂ ਵਪਾਰ ਵਿੱਚ ਜਿਹੜੇ ਵੀ ਯਤਨ ਕੀਤੇ ਹੋਏ ਸਨ, ਉਹਨਾਂ ਵਿੱਚ ਤੁਹਾਨੂੰ ਸਫਲਤਾ ਮਿਲਣ ਵਾਲੀ ਹੈ। ਉਹਨਾਂ ਵਿੱਚ ਤੁਹਾਨੂੰ ਸਫਲਤਾ ਮਿਲਣ ਵਾਲੀ ਹੈ। ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਵਪਾਰੀਆਂ ਨੂੰ ਧਨ ਦੇ ਪ੍ਰਾਪਤੀ ਦੇ ਕਾਫੀ ਜ਼ਿਆਦਾ ਸਹਿਯੋਗ ਪ੍ਰਾਪਤ ਹੋ ਰਹੇ ਹਨ। ਤੁਹਾਨੂੰ ਜੀਵਨ ਸਾਥੀ ਵੱਲੋਂ ਕੋਈ ਬਹੁਤ ਹੀ ਵੱਡੀ ਖੁਸ਼ਖਬਰੀ ਮਿਲਣ ਵਾਲੀ ਹੈ।
ਇਸ ਰਾਸ਼ੀ ਦੇ ਲੋਕਾਂ ਨੇ ਵਪਾਰ ਦੇ ਵਿੱਚ ਇਹਨਾਂ ਨੂੰ ਵਾਧਾ ਹੋਣ ਵਾਲਾ ਹੈ। ਨਾਲ ਹੀ ਨਾਲ ਮੇਖ ਰਾਸ਼ੀ ਵਾਲਿਆਂ ਨੂੰ ਸਮਾਜਿਕ ਖੇਤਰ ਦੇ ਵਿੱਚ ਸਫਲਤਾ ਮਿਲ ਜਾਵੇਗੀ। ਇਸ ਰਾਸ਼ੀ ਦੇ ਜੋ ਵਿਦਿਆਰਥੀ ਹਨ, ਉਹਨਾਂ ਨੂੰ ਸਿੱਖਿਆ ਦੇ ਖੇਤਰ ਵਿੱਚ ਸਫਲਤਾ ਮਿਲਣ ਵਾਲੀ ਹੈ। ਇਸ ਨਾਲ ਤੁਹਾਡੇ ਕੀਤੇ ਗਏ ਯਤਨ ਤੁਹਾਡੀ ਸਭ ਤੋਂ ਵੱਡੀ ਮੁਸ਼ਕਿਲ ਦਾ ਹੱਲ ਬਣ ਜਾਣਗੇ। ਤੁਸੀਂ ਜੋ ਵੀ ਯਤਨ ਕਰੋਗੇ, ਉਸ ਦੇ ਵਿੱਚ ਤੁਹਾਨੂੰ ਸਫਲਤਾ ਪ੍ਰਾਪਤ ਹੋ ਜਾਵੇਗੀ। ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਮੇਖ ਰਾਸ਼ੀ ਵਾਲਿਆਂ ਲਈ ਇਹ ਸਮਾਂ ਕਾਫੀ ਅਨੁਕੂਲ ਹੈ। ਜੋ ਲੋਕ ਵਿਦੇਸ਼ ਵਿੱਚ ਜਾਣਾ ਚਾਹੁੰਦੇ ਹਨ, ਉਹਨਾਂ ਦਾ ਸੁਪਨਾ ਬਹੁਤ ਜਲਦੀ ਪੂਰਾ ਹੋ ਜਾਵੇਗਾ। ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਤੁਹਾਡੇ ਸਾਰੇ ਕਾਰਜ ਸਫਲਤਾਪੂਰਵਕ ਹੋ ਜਾਣਗੇ। ਜੇਕਰ ਤੁਸੀਂ ਕੋਈ ਨਵਾਂ ਵਾਹਨ ਖਰੀਦਣ ਦੀ ਯੋਜਨਾ ਬਣਾਈ ਹੈ, ਤਾਂ ਉਹ ਯੋਜਨਾ ਤੁਹਾਡੀ ਸਫਲ ਹੋ ਜਾਵੇਗੀ। ਦੋਸਤੋ, ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਜਿਹੜੀਆਂ ਤੁਹਾਡੀਆਂ ਇੱਛਾਵਾਂ ਸਨ, ਉਹ ਪੂਰੀਆਂ ਹੋ ਜਾਣਗੀਆਂ, ਜਿਸ ਨਾਲ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਇਸ ਲਿਸਟ ਦੀ ਜਿਹੜੀ ਅਗਲੀ ਰਾਸ਼ੀ ਹੈ ਜੀ, ਉਹ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਅਤੇ ਭਗਵਾਨ ਭੋਲੇਨਾਥ ਜੀ ਤੁਹਾਡੇ ਤੇ ਕਾਫੀ ਜ਼ਿਆਦਾ ਪ੍ਰਸੰਨ ਹੋ ਚੁੱਕੇ ਹਨ। ਤੁਹਾਡੇ ਉੱਪਰ ਭਗਵਾਨ ਭੋਲੇਨਾਥ ਦੀ ਅਪਾਰ ਕਿਰਪਾ ਦ੍ਰਿਸ਼ਟੀ ਬਣੀ ਹੋਈ ਹੈ। ਇਸ ਨਾਲ ਤੁਹਾਡੇ ਜੀਵਨ ਦੇ ਵਿੱਚ ਜਿਹੜੀਆਂ ਵੀ ਕੋਈ ਮੁਸ਼ਕਿਲਾਂ ਸਨ, ਉਹ ਦੂਰ ਹੋ ਜਾਣਗੀਆਂ। ਤੁਸੀਂ ਆਪਣੇ ਕਾਰਜ ਸਫਲਤਾਪੂਰਵਕ ਕਰ ਸਕਦੇ ਹੋ। ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਧਨ ਕਮਾਉਣ ਵਾਲੀਆਂ ਮੁਸ਼ਕਿਲਾਂ ਤੁਹਾਡੀਆਂ ਦੂਰ ਹੋ ਜਾਣਗੀਆਂ। ਤੁਹਾਡੇ ਜੀਵਨ ਦੇ ਵਿੱਚ ਚਾਰਾਂ ਪਾਸਿਆਂ ਤੋਂ ਧਨ ਦਾ ਨਵਾਂ ਆਗਮਨ ਹੋ ਜਾਵੇਗਾ। ਨੌਕਰੀ ਪੇਸ਼ੇ ਵਾਲੇ ਲੋਕਾਂ ਲਈ ਇਨਕਮ ਵਿੱਚ ਵਾਧਾ ਹੋਣ ਵਾਲਾ ਹੈ। ਵਪਾਰ ਵਿੱਚ ਅਚਾਨਕ ਧਨ ਪ੍ਰਾਪਤੀ ਦੇ ਯੋਗ ਬਣ ਰਹੇ ਹਨ। ਆਕਰਸ਼ਿਤ ਧਨ ਲਾਭ ਮਿਥੁਨ ਰਾਸ਼ੀ ਵਾਲਿਆਂ ਨੂੰ ਹੋ ਸਕਦਾ ਹੈ ਅਤੇ ਜੀਵਨ ਦੇ ਵਿੱਚ ਸੁੱਖ ਸ਼ਾਂਤੀ ਵੀ ਰਹਿਣ ਵਾਲੀ ਹੈ। ਭਗਵਾਨ ਭੋਲੇਨਾਥ ਦੀ ਕਿਰਪਾ ਤੁਹਾਡੇ ਤੇ ਬਣ ਰਹੀ ਹੈ। ਇਸ ਲਿਸਟ ਦੀ ਜਿਹੜੀ ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ, ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਉੱਪਰ ਭਗਵਾਨ ਭੋਲੇਨਾਥ ਦੀ ਅਪਾਰ ਕਿਰਪਾ ਬਣ ਗਈ ਹੈ, ਜਿਸ ਨਾਲ ਤੁਹਾਡੇ ਸਾਲਾਂ ਤੋਂ ਜਿਹੜੇ ਕੰਮ ਰੁਕੇ ਹੋਏ ਸਨ, ਉਹ ਬਹੁਤ ਹੀ ਸਫਲਤਾਪੂਰਵਕ ਹੋ ਜਾਣਗੇ। ਜੇਕਰ ਤੁਸੀਂ ਕਿਸੇ ਨੂੰ ਪੈਸਾ ਉਧਾਰ ਦਿੱਤਾ ਸੀ, ਤੁਹਾਨੂੰ ਉਹ ਵਾਪਸ ਵੀ ਮਿਲ ਸਕਦਾ ਹੈ। ਤੁਸੀਂ ਸਾਰੇ ਹੀ ਕਲੇਸ਼ਾਂ ਤੋਂ ਤੁਹਾਨੂੰ ਮੁਕਤੀ ਮਿਲ ਜਾਵੇਗੀ। ਤੁਹਾਡੇ ਵੱਲੋਂ ਕੀਤੀਆਂ ਗਈਆਂ ਸਾਰੀਆਂ ਹੀ ਕੋਸ਼ਿਸ਼ਾਂ ਸਫਲ ਹੋ ਜਾਣਗੀਆਂ। ਤੁਹਾਡਾ ਸਮਾਜ ਦੇ ਵਿੱਚ ਮਾਨ ਸਨਮਾਨ ਵਧਣ ਵਾਲਾ ਹੈ। ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋ ਜਾਵੇਗੀ। ਵਪਾਰ ਵਿੱਚ ਅਚਾਨਕ ਧਨ ਲਾਭ ਹੋ ਜਾਵੇਗਾ। ਪਰਿਵਾਰ ਵਿੱਚ ਸੁੱਖ ਸ਼ਾਂਤੀ ਰਹਿਣ ਵਾਲੀ ਹੈ।
ਤੁਲਾ ਰਾਸ਼ੀ ਵਾਲਿਆਂ ਉੱਪਰ ਭਗਵਾਨ ਭੋਲੇਨਾਥ ਦੀ ਕਿਰਪਾ ਬਣੀ ਹੀ ਰਹੇਗੀ। ਹਾਲਾਂਕਿ ਤੁਸੀਂ ਆਪਣੇ ਗੁੱਸੇ ਤੇ ਥੋੜਾ ਜਿਹਾ ਕੰਟਰੋਲ ਰੱਖਣਾ ਹੈ, ਇਹ ਤੁਹਾਡੇ ਲਈ ਚੰਗਾ ਹੋਵੇਗਾ। ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਤੁਹਾਡੇ ਸਾਰੇ ਕੰਮ ਬਣਦੇ ਜਾਣਗੇ। ਤੁਲਾ ਰਾਸ਼ੀ ਵਾਲਿਓ, ਤੁਹਾਨੂੰ ਸੰਤਾਨ ਪ੍ਰਾਪਤੀ ਦਾ ਵੀ ਯੋਗ ਬਣ ਰਿਹਾ ਹੈ। ਸਮਾਂ ਤੁਹਾਡੇ ਲਈ ਬਹੁਤ ਹੀ ਅਨਮੋਲ ਰਹੇਗਾ। ਇਸ ਲਿਸਟ ਦੀ ਜਿਹੜੀ ਅਗਲੀ ਰਾਸ਼ੀ ਹੈ ਜੀ, ਉਹ ਰਾਸ਼ੀ ਹੈ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਗਵਾਨ ਭੋਲੇਨਾਥ ਦੀ ਅਪਾਰ ਕਿਰਪਾ ਤੁਹਾਡੇ ਤੇ ਹੋ ਗਈ ਹੈ, ਜਿਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਸਭ ਕੁਝ ਵਧੀਆ ਹੋਣ ਵਾਲਾ ਹੈ। ਭਗਵਾਨ ਭੋਲੇਨਾਥ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਬਿਖੇਰ ਰਹੇ ਹਨ। ਤੁਸੀਂ ਜਿਹੜਾ ਵੀ ਕੋਈ ਨਵਾਂ ਕੰਮ ਸ਼ੁਰੂ ਕਰੋਗੇ, ਉਸ ਵਿੱਚ ਤੁਹਾਨੂੰ ਸਫਲਤਾ ਹੀ ਪ੍ਰਾਪਤ ਹੋਵੇਗੀ। ਤੁਹਾਨੂੰ ਸਫਲ ਹੋਣ ਤੋਂ ਹੁਣ ਕੋਈ ਵੀ ਨਹੀਂ ਰੋਕ ਸਕਦਾ। ਵੱਡੇ ਲੋਕਾਂ ਦੇ ਸਹਿਯੋਗ ਦੇ ਨਾਲ ਤੁਹਾਡੇ ਕੰਮ ਆਸਾਨੀ ਨਾਲ ਸਾਰੇ ਹੀ ਹੋ ਜਾਣਗੇ। ਤੁਹਾਨੂੰ ਕਰਜ਼ੇ ਤੋਂ ਵੀ ਮੁਕਤੀ ਮਿਲ ਜਾਵੇਗੀ। ਤੁਹਾਨੂੰ ਮਿਹਨਤ ਦਾ ਫਲ ਜ਼ਰੂਰ ਮਿਲਣ ਵਾਲਾ ਹੈ। ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਰਹਿਣ ਵਾਲੀ ਹੈ। ਤੁਹਾਡੀ ਦਿਨ ਰਾਤ ਚੌਗਣੀ ਤਰੱਕੀ ਹੋਣ ਵਾਲੀ ਹੈ। ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਤੁਹਾਡੇ ਸਾਰੇ ਹੀ ਕਾਰਜ ਸਫਲਤਾਪੂਰਵਕ ਹੋ ਜਾਣਗੇ। ਤੁਹਾਡੇ ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਰਹੇਗਾ। ਜਿਹੜੇ ਲੋਕ ਵਿਦੇਸ਼ ਵਿੱਚ ਜਾਣਾ ਚਾਹੁੰਦੇ ਹਨ, ਉਹਨਾਂ ਨੂੰ ਜ਼ਰੂਰ ਸਫਲਤਾ ਮਿਲੇਗੀ। ਜੋ ਲੋਕ ਨੌਕਰੀ ਦੀ ਤਲਾਸ਼ ਵਿੱਚ ਹਨ, ਉਹਨਾਂ ਨੂੰ ਮਨਚਾਹੀ ਨੌਕਰੀ ਮਿਲ ਜਾਵੇਗੀ। ਨੌਕਰੀ ਵਾਲਿਆਂ ਨੂੰ ਪ੍ਰਮੋਸ਼ਨ ਵੀ ਮਿਲ ਸਕਦੀ ਹੈ। ਕੁੰਭ ਰਾਸ਼ੀ ਵਾਲਿਆਂ ਦੇ ਉੱਪਰ ਭਗਵਾਨ ਭੋਲੇਨਾਥ ਦੀ ਬਹੁਤ ਜ਼ਿਆਦਾ ਅਪਾਰ ਕਿਰਪਾ ਹੋ ਚੁੱਕੀ ਹੈ। ਦੋਸਤੋ, ਇਸ ਲਿਸਟ ਦੀ ਜਿਹੜੀ ਅਗਲੀ ਰਾਸ਼ੀ ਹੈ ਜੀ, ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਗਵਾਨ ਭੋਲੇਨਾਥ ਤੇ mata laxmi ਦੀ ਕਿਰਪਾ ਤੁਹਾਡੇ ਤੇ ਬਣੀ ਹੋਈ ਹੈ, ਜਿਸ ਨਾਲ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣ ਵਾਲੀਆਂ ਹਨ। ਵਪਾਰ ਵਿੱਚ ਤੁਹਾਡੇ ਬਹੁਤ ਹੀ ਵਾਧਾ ਹੋਣ ਵਾਲਾ ਹੈ। ਚਾਰੇ ਪਾਸਿਆਂ ਤੋਂ ਤੁਹਾਨੂੰ ਧਨ ਲਾਭ ਹੋਣ ਵਾਲਾ ਹੈ। ਹੁਣ ਕੰਨਿਆ ਰਾਸ਼ੀ ਵਾਲੇ ਲੋਕਾਂ ਨੂੰ, ਜਿਨ੍ਹਾਂ ਨੂੰ ਨੌਕਰੀ ਦੀ ਤਲਾਸ਼ ਸੀ, ਉਹਨਾਂ ਨੂੰ ਮਨਚਾਹੀ ਨੌਕਰੀ ਵੀ ਮਿਲ ਜਾਵੇਗੀ। ਨੌਕਰੀ ਕਰਨ ਵਾਲਿਆਂ ਨੂੰ ਪਦੋਨਤੀ ਵਿੱਚ ਵੀ ਵਾਧਾ ਹੋਣ ਵਾਲਾ ਹੈ। ਕੰਨਿਆ ਰਾਸ਼ੀ ਵਾਲਿਆਂ ਲਈ ਇਹ ਸਮਾਂ ਬਹੁਤ ਵਧੀਆ ਹੈ, ਤੁਹਾਡੇ ਹੱਕ ਵਿੱਚ ਹੈ। ਇਸ ਦਾ ਲਾਭ ਉਠਾਓ, ਤੁਹਾਡੀਆਂ ਸਾਰੀਆਂ ਹੀ ਮੁਸ਼ਕਿਲਾਂ ਦੂਰ ਹੋ ਜਾਣਗੀਆਂ। ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਗਵਾਨ ਭੋਲੇਨਾਥ ਜੀ ਦੀ ਵਿਸ਼ੇਸ਼ ਕਿਰਪਾ ਤੁਹਾਡੇ ਤੇ ਬਣੀ ਹੋਈ ਹੈ। ਤੁਹਾਡੇ ਸ਼ਾਦੀਸ਼ੁਦਾ ਜੀਵਨ ਵਿੱਚ ਬਹੁਤ ਹੀ ਮਿਠਾਸ ਆਉਣ ਵਾਲੀ ਹੈ। ਨੌਕਰੀ ਦੇ ਵਿੱਚ ਤੁਹਾਡੇ ਬਹੁਤ ਵੱਡੀ ਪਦੋਨਤੀ ਹੋਣ ਵਾਲੀ ਹੈ। ਨੌਕਰੀ ਕਰਨ ਵਾਲਿਆਂ ਦੀ ਤਨਖਾਹ ਵਿੱਚ ਵਾਧਾ ਹੋ ਜਾਵੇਗਾ। ਤੁਹਾਨੂੰ ਵਪਾਰ ਵਿੱਚ ਵੀ ਬਹੁਤ ਜ਼ਿਆਦਾ ਵਾਧਾ ਹੋਣ ਵਾਲਾ ਹੈ, ਜਿਸ ਨਾਲ ਤੁਹਾਡੀ ਆਰਥਿਕ ਸਥਿਤੀ ਠੀਕ ਹੋ ਜਾਵੇਗੀ। ਬਾਣੀ ਅਤੇ ਵਿਹਾਰ ਤੇ ਥੋੜਾ ਜਿਹਾ ਸੰਜਮ ਰੱਖ ਕੇ ਚੱਲੋ, ਤੁਹਾਡੇ ਵਿਗੜੇ ਹੋਏ ਕੰਮ ਸਾਰੇ ਹੀ ਸਫਲਤਾਪੂਰਵਕ ਸਿੱਧ ਹੋ ਜਾਣਗੇ।
ਤੁਸੀਂ ਜਿੰਨਾ ਗਰੀਬ ਲੋਕਾਂ ਦੀ ਮਦਦ ਕਰੋਗੇ, ਭਗਵਾਨ ਭੋਲੇਨਾਥ ਦੀ ਓਨੀ ਹੀ ਜ਼ਿਆਦਾ ਕਿਰਪਾ ਦ੍ਰਿਸ਼ਟੀ ਤੁਹਾਡੇ ਤੇ ਬਣ ਜਾਵੇਗੀ। ਵਪਾਰ ਵਿੱਚ ਤੁਹਾਨੂੰ ਸਫਲਤਾ ਮਿਲੇਗੀ। ਨਵੇਂ ਵਾਹਨ ਖਰੀਦਣ ਦੇ ਯੋਗ ਬਣ ਰਹੇ ਹਨ। ਸਮਾਂ ਤੁਹਾਡੇ ਲਈ ਬਹੁਤ ਹੀ ਅਨੁਕੂਲ ਹੈ। ਸਮੇਂ ਦਾ ਭਰਪੂਰ ਲਾਭ ਉਠਾਓ। ਦੋਸਤੋ, ਇਹ ਸਨ ਉਹ ਖੁਸ਼ਨਸੀਬ 7 ਰਾਸ਼ੀਆਂ ਜਿਨ੍ਹਾਂ ਦੀ ਕਿਸਮਤ ਬਦਲਣ ਵਾਲੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦੇਣਾ ਜੀ। ਧੰਨਵਾਦ।